ਲਾਈਵ ਹੋ ਰਹੇ ਆ ਬਾਈ ਜੀ, ਤੁਹਾਨੂੰ ਦਿਖਾਉਣੇ ਘੈਂਟ ਘੈਂਟ ਕੰਡੀਸ਼ਨਾਂ ਦੇ ਟੌਪ ਮਾਡਲ ਟਰੈਕਟਰ ਤੇ ਉਹਨਾਂ ਦੀ ਕੰਡੀਸ਼ਨ ਚੈੱਕ ਕਰਾਉਣੇ ਆ ਤੇ ਮਾਡਲ ਵਗੈਰਾ ਦੱਸਾਂਗੇ ਤੇ ਰੇਟ ਵਗੈਰਾ ਦੱਸਾਂਗੇ। ਹਾਂਜੀ ਬਾਈ ਜੀ, ਸਾਹਮਣੇ ਦੇਖ ਸਕਦੇ ਹੋ ਸੋਨਾਲਿਕਾ ਆ ਗਿਆ ਜੀ DI 750 ਦਾ, ਪੰਜਾਬ ਨੰਬਰ ਆ ਜੀ, ਸਰਕਾਰੀ ਨੰਬਰ ਪਲੇਟ ਵੀ ਲੱਗੀ ਹੋਈ ਹੈ। ਤੇ ਟਾਇਰਾਂ ਦੀ ਕੰਡੀਸ਼ਨ ਦੀ ਜੇ ਗੱਲ ਕਰੀਏ, ਟਾਇਰ ਪਏ ਜੀ 90 95 ਪੈਸੇ, ਸਾਈਡ ਗੇਅਰ 'ਚ ਆ ਗਿਆ ਬਾਈ ਜੀ ਤੇ ਪਾਵਰ ਸਟੀਅਰਿੰਗ ਆ, ਸਾਈਡ ਗੇਅਰ ਆ। ਇਹ ਬੈਕ ਸਾਈਡ ਤੋਂ ਦੇਖ ਸਕਦੇ ਹੋ ਤੁਸੀਂ, ਡੰਡਾ ਫੱਟੀ ਤੁਹਾਨੂੰ ਬਾਈ ਜੀ ਨਾਲ ਮਿਲੂਗਾ। ਸਰਕਾਰੀ ਨੰਬਰ ਪਲੇਟਾਂ ਲੱਗੀਆਂ ਹੋਈਆਂ ਨੇ ਤੇ ਦੇਖ ਸਕਦੇ ਹੋ ਤੁਸੀਂ ਇੰਡੀਕੇਟਰ ਵਗੈਰਾ ਟੁੱਟਣ ਨਾਲ ਲੱਗਿਆ ਹੋਇਆ ਕਵਰ ਵਧੀਆ। ਤੇ ਮਾਡਲ ਤੇ ਜੇ ਰੇਟ ਦੀ ਗੱਲ ਕਰੀਏ ਜੀ, ਮਾਡਲ ਆ ਗਿਆ 2015 ਮਾਡਲ, 4,45,000 ਰੁਪਇਆ ਡਿਮਾਂਡ ਰੱਖੀ ਹੈ ਟਰੈਕਟਰ ਦੀ। ਅੱਗੇ ਆ ਗਿਆ ਨਿਊ ਹਾਲੈਂਡ 3730 ਪਲੱਸ ਵਾਲਾ, ਇਹ ਆ ਗਿਆ ਬਾਈ ਜੀ ਸਾਈਡ ਗੇਅਰ 'ਚ, 3 ਸਪੀਡ ਆ, ਕੰਪਨੀ ਵੱਲੋਂ ਡਬਲ ਡਿਸਟ੍ਰੀਬਿਊਟਰ ਆ, ਪਾਵਰ ਸਟੀਅਰਿੰਗ ਆ। ਤੇ ਟਾਇਰਾਂ ਦੀ ਕੰਡੀਸ਼ਨ ਦੀ ਗੱਲ ਕਰੀਏ, 16 9 28 ਦੇ ਬੈਕ ਵਾਲੇ ਟਾਇਰ ਆ ਗਏ ਜੀ। ਟਾਇਰ ਪਿਆ ਬਾਈ ਜੀ 75 70 ਪੈਸੇ ਦੇ ਕਰੀਬ, ਰੰਗ ਪੇਂਟ ਦਾ ਓਰੀਜਨਲ ਆ। 9 ਮਾਡਲ, 4,43,000 ਡਿਮਾਂਡ ਆ। PB 31 Mansa ਦਾ ਨੰਬਰ ਆ ਜੀ ਇਹ ਟਰੈਕਟਰ ਤੇ ਰੰਗ ਪੇਂਟ ਦਾ ਓਰੀਜਨਲ ਆ ਬਾਈ ਜੀ। ਤੇ ਬਾਈ ਜੀ, ਨੰਬਰ ਕਿੰਨਾ ਹੈ ਜੀ? Phone number?
98724 67002 ਜੀ।
ਆਹ ਨੰਬਰ ਤੇ ਬਾਈ ਜੀ ਤੁਸੀਂ ਸੰਪਰਕ ਕਰ ਸਕਦੇ ਹੋ ਜੇ ਟਰੈਕਟਰ ਖਰੀਦਣਾ ਹੋਇਆ। ਤੇ ਅੱਗੇ ਆ ਗਿਆ ਜੀ ਸਵਰਾਜ 855 4 ਸਟਾਰ ਰਿਵਰਸ PTO, PB 31 Mansa number. ਇਹਦੇ ਟਾਇਰਾਂ ਦੀ ਕੰਡੀਸ਼ਨ ਦੀ ਜੇ ਗੱਲ ਕਰੀਏ, ਫਰੰਟ ਵਾਲੇ ਟਾਇਰ ਪਏ ਜੀ 90 ਪੈਸੇ, ਬੈਕ ਵਾਲੇ ਟਾਇਰਾਂ ਦੀ ਕੰਡੀਸ਼ਨ ਹੈਗੀ ਹੈ ਜੀ 75 70 75 ਪੈਸੇ ਤੇ ਡਬਲ ਡਿਸਟ੍ਰੀਬਿਊਟਰ ਹੈ, ਡੰਡਾ ਤੇ ਫੱਟੀ ਬਾਈ ਜੀ ਤੁਹਾਨੂੰ ਨਾਲ ਮਿਲੂਗੀ ਮਿਲੂਗੀ ਟਰੈਕਟਰਾਂ ਦੇ। ਤੇ ਮਾਡਲ ਤੇ ਜੇ ਰੇਟ ਦੀ ਗੱਲ ਕਰੀਏ ਤਾਂ ਇਹ ਹੈਗਾ ਬਾਈ ਜੀ 2010 ਮਾਡਲ ਆ, 3,95,000 ਰੁਪਇਆ ਡਿਮਾਂਡ ਆ। ਟਰੈਕਟਰ ਹੈਗਾ ਜੀ ਇਹ ਪਾਵਰ ਸਟੀਅਰਿੰਗ ਕੰਪਨੀ ਵੱਲੋਂ, ਤੁਹਾਨੂੰ ਦਿਖਾ ਦਿੰਦੇ ਆ, ਪਾਵਰ ਸਟੀਅਰਿੰਗ ਆ ਜੀ। ਅੱਗੇ ਆ ਗਿਆ farm track 45 super Max, PB 31 Mansa number, ਸਰਕਾਰੀ ਨੰਬਰ ਪਲੇਟ ਲੱਗੀ ਹੋਈ ਆ। ਟਾਇਰਾਂ ਦੀ ਕੰਡੀਸ਼ਨ ਦੀ ਗੱਲ ਕਰੀਏ, ਫਰੰਟ ਵਾਲੇ ਟਾਇਰ ਪਏ ਜੀ ਬਾਈ ਜੀ 85 80 85 ਪੈਸੇ ਕਰੀਬ, ਚੌਕੜਾ ਹੈਗਾ ਬਾਈ ਜੀ, ਪਾਵਰ ਸਟੀਅਰਿੰਗ ਚ ਆ ਗਿਆ, ਸੁਪਰ ਮੈਕਸ ਆਇਲ ਬ੍ਰੇਕ, ਰੰਗ ਪੇਂਟ ਦਾ ਓਰੀਜਨਲ ਆ ਟਰੈਕਟਰ ਤੇ PB 31 Mansa ਦਾ ਨੰਬਰ ਆ। ਜਿਵੇਂ ਤੁਹਾਨੂੰ ਦੱਸਿਆ ਸੀ, ਸਰਕਾਰੀ ਨੰਬਰ ਪਲੇਟਾਂ ਲੱਗੀਆਂ ਤੁਹਾਨੂੰ ਮਿਲਣਗੀਆਂ ਹੀ ਮਿਲਣਗੀਆਂ। ਤੇ ਮਾਡਲ ਤੇ ਰੇਟ ਦੀ ਗੱਲ ਕਰੀਏ, 2014 ਮਾਡਲ ਆ, 4 ਲੱਖ ਦਾ ਇਹਦੀ ਡਿਮਾਂਡ ਕਰੀ ਆ ਬਾਈ ਜੀ, 4 ਲੱਖ ਡਿਮਾਂਡ ਆ ਪੂਰਾ। 3 ਲੱਖ ਟਰੈਕਟਰ ਹੋ ਜੂਗਾ ਜੀ 85,000 ਰੁਪਏ ਦਾ, ਮਾਣ ਤਾਣ ਫੁੱਲ ਹੋਊਗਾ। ਅੱਗੇ ਤੁਹਾਨੂੰ ਦਿਖਾਉਣਾ ਜੀ 855, ਅੱਗੇ ਆ ਗਿਆ ਬਾਈ ਜੀ ਸਵਰਾਜ 855, 17 ਮਾਡਲ, 1250 ਘੰਟੇ ਚੱਲਿਆ ਹੋਇਆ, 5,95,000 ਡਿਮਾਂਡ ਆ। 4 star reverse PTO, double pump, double distributor, PB 31 Mansa ਦਾ ਨੰਬਰ ਆ। ਟਾਇਰਾਂ ਦੀ ਕੰਡੀਸ਼ਨ ਦੀ ਗੱਲ ਕਰੀਏ, ਨਾਲ ਦੇ ਟਾਇਰ ਆ ਜੀ 80 85 ਪੈਸੇ ਤੇ ਮਗਰਾਟ ਤੇ ਰਿਮ ਚਿੱਟੇ ਦੁੱਧ ਵਰਗੇ ਚਮਕ ਰਹੇ ਆ, ਦੇਖ ਸਕਦੇ ਹੋ। ਡੰਡਾ ਫੱਟੀ ਤੁਹਾਨੂੰ ਨਾਲ ਮਿਲੂਗਾ ਜੀ ਕੰਪਨੀ ਵਾਲਾ, ਐ ਨਹੀਂ ਹੈਗਾ ਵੀ ਡੰਡਾ ਫੱਟੀ ਨਾ ਦੇਣਗੇ। ਡਬਲ ਡਿਸਟ੍ਰੀਬਿਊਟਰ ਆ, ਮਗਰਾਟ ਦੇਖ ਸਕਦੇ ਹੋ, ਚਿੱਟੇ ਦੁੱਧ ਵਰਗੇ ਮਗਰਾਟ ਚਮਕਦੇ ਆ। ਅੱਗੇ ਆ ਗਿਆ ਜੀ ਪ੍ਰੀਤ 6049, 2022 ਮਾਡਲ ਆ ਤੇ 4,95,000 ਰੁਪਇਆ ਡਿਮਾਂਡ ਰੱਖੀ ਹੈ ਟਰੈਕਟਰ ਦੀ। ਇਹ ਟਰੈਕਟਰ ਆ ਗਿਆ ਜੀ PB 4 Punjab number ਆ, ਪਾਵਰ ਸਟੀਅਰਿੰਗ ਆ, 6049। ਤੇ ਟਾਇਰਾਂ ਦੀ ਕੰਡੀਸ਼ਨ ਦੀ ਗੱਲ ਕਰੀਏ, ਨਾਲ ਦੇ ਟਾਇਰ ਆ ਜੀ 16 9 28 ਦੇ, ਬੈਕ ਵਾਲੇ ਫਰੰਟ ਵਾਲੇ ਵੀ ਵਧੀਆ ਪਿਆ। ਕੰਡੀਸ਼ਨ ਹੈਗੀ ਹੈ ਟਾਇਰਾਂ ਦੀ ਜੀ 80 85 ਪੈਸੇ ਦੇ ਕਰੀਬ। ਟਰੈਕਟਰ ਚੱਲਿਆ ਤਕਰੀਬਨ ਪੌਣੇ ਕੁ 1300 ਘੰਟੇ ਟਰੈਕਟਰ ਚੱਲਿਆ ਹੋਇਆ ਬਾਈ ਜੀ, ਵਧਾਈਆਂ ਦੀ ਚੱਲਿਆ ਹੋਇਆ। ਇਹ ਡੰਡਾ ਫੱਟੀ ਤੁਹਾਨੂੰ ਮਿਲੂਗਾ ਬਾਈ ਜੀ ਇਹਦੇ ਨਾਲ ਵੀ। ਰੰਗ ਪੇਂਟ ਦਾ ਓਰੀਜਨਲ ਆ ਟਰੈਕਟਰ, ਦੇਖ ਸਕਦੇ ਹੋ ਤੁਸੀਂ ਕੰਡੀਸ਼ਨ ਟਰੈਕਟਰ ਦੀ। ਤੇ ਮੰਡੀ ਹੁਣ ਬਾਈ ਜੀ ਜਾਣ ਲੱਗ ਗਈ, ਤੁਹਾਨੂੰ ਪਤਾ ਹੀ ਹੈ। ਆਈਂ ਮਾੜਾ ਜਿਹਾ ਵਕੀਲਾ। ਜਿਹੜੇ ਟਰੈਕਟਰ ਦਿਖਾਏ ਆ ਬਾਈ ਜੀ, ਲੋਨ ਹੋ ਜੂ ਇਹਨਾਂ ਤੇ? ਜੇ ਕਿਸੇ ਨੇ ਪੁਰਾਣਾ ਟਰੈਕਟਰ ਵਿੱਚ ਕਟਾਉਣਾ ਜੀ, ਜੇ ਸਿੱਧਾ ਵੇਚਣਾ ਜੀ, ਉਹ ਵੀ ਲੈ ਲਓ, ਖਰੀਦ ਲਓਗੇ? ਤੇ ਨੰਬਰ ਦੱਸਿਓ ਆਪਣਾ ਜੀ। ਹਾਂਜੀ। ਮੰਡੀ 'ਚ ਕਾਏ ਨੰਬਰ ਆ ਪਲਾਂਟ ਆਪਣਾ ਜੀ? 3 ਨੰਬਰ ਆ। ਮੰਡੀ ਤੋਂ ਬਿਨਾਂ ਟਰੈਕਟਰ ਕਿੱਥੇ ਹੁੰਦਾ ਜੀ? ਠੀਕ ਆ ਬਾਈ ਜੀ। ਹਾਂਜੀ ਦੋਸਤੋ, ਬਾਕੀ ਬਾਈ ਦਾ ਆਪਾਂ ਤੁਹਾਨੂੰ ਕੰਟੈਕਟ ਦੇਤਾ, ਜੇ ਕਿਸੇ ਨੇ ਕੋਈ ਵੀ ਟਰੈਕਟਰ ਖਰੀਦਣਾ ਹੈ ਟਰੈਕਟਰਾਂ 'ਚੋਂ ਬਾਈ ਨੂੰ ਸੰਪਰਕ ਕਰ ਲਿਓ ਤੁਸੀਂ। ਤੇ ਵੀਡੀਓ ਦੇਖ ਕੇ ਆਊ ਜਿਹੜਾ, ਮਾਣ ਤਾਣ ਬਾਈ ਲਾਜ਼ਮੀ ਕਰੂਗਾ। ਅੱਗੇ ਸਵਰਾਜ 735 ਬਾਹਰ ਪੰਪ ਵਾਲਾ ਆ ਗਿਆ ਜੀ। ਟਾਇਰਾਂ ਦੀ ਕੰਡੀਸ਼ਨ ਦੀ ਜੇ ਗੱਲ ਕਰੀਏ, ਟਾਇਰ ਪਏ ਆ ਬਾਈ ਜੀ ਸਾਫ ਸੁਥਰੇ ਵਧੀਆ, ਆਪਾਂ ਕਹਿ ਸਕਦੇ ਹਾਂ 35 40 ਪੈਸੇ ਦੇ ਕਰੀਬ। ਇਹ ਆ ਗਿਆ ਜੀ 99 ਮਾਡਲ, 1,65,000 ਡਿਮਾਂਡ ਆ। ਰੰਗ ਪੇਂਟ ਤੋਂ ਸਾਫ ਆ ਟਰੈਕਟਰ, ਸੁੱਕਾ ਪਿਆ ਵਧੀਆ, ਕਿਤੋਂ ਲੀਕ ਨਹੀਂ ਹੈਗਾ। ਅੱਗੇ ਆ ਗਿਆ ਜੀ ਸਵਰਾਜ 960, 5 ਸਟਾਰ, ਸਾਈਡ ਗੇਅਰ 'ਚ, ਐਂਪ ਪੰਪ ਲੱਗਿਆ, ਕਨੋਪੀ ਲੱਗੀ ਹੋਈ ਫਾਈਬਰ ਵਾਲੀ, ਸਾਰਾ ਕੁਝ ਤੁਹਾਨੂੰ ਐਂ ਮਿਲੂਗਾ ਬਾਈ, ਲਾਹੁੰਦੇ ਨਹੀਂ ਬਾਈ ਕੁਛ ਵੀ। ਟਾਇਰਾਂ ਦੀ ਕੰਡੀਸ਼ਨ ਦੀ ਗੱਲ ਕਰੀਏ, ਟਾਇਰ ਪਏ ਆ ਬਾਈ ਜੀ 70 ਕੁ ਪੈਸੇ ਦੇ ਕਰੀਬ। Double pump, double distributor, full top model ਆ, ਹਰਿਆਣਾ ਨੰਬਰ ਆ, 2018 ਮਾਡਲ, 5,15,000 ਰੁਪਏ ਡਿਮਾਂਡ ਆ।
ਤੇ NOC ਮਿਲ ਜੂਗੀ ਬਾਈ ਜੀ, ਤੁਹਾਨੂੰ ਕੋਈ ਘਬਰਾਉਣ ਦੀ ਲੋੜ ਨਹੀਂ। ਹਰਿਆਣਾ ਨੰਬਰ ਆ, 10,000 ਰੁਪਇਆ ਲੱਗਦਾ ਹੈਗਾ, ਪੰਜਾਬ ਨੰਬਰ ਲੱਗ ਜੂ 10,000 ਚ। ਤੇ ਦੂਜਾ ਟਰੈਕਟਰ ਵੀ ਨਾਂ ਕਰਾਉਣਾ ਤਾਂ ਬਾਈ ਕਹਿੰਦਾ 7,000 ਰੁਪਇਆ ਉਹ 'ਤੇ ਲੱਗਦਾ, ਤੇ ਮਤਲਬ 4-5 ਹਜ਼ਾਰ ਰੁਪਇਆ ਵੱਧ ਲੱਗਦਾ, ਤੇ ਉਹ ਜਿਹਾ ਤੁਹਾਨੂੰ ਟਰੈਕਟਰ ਰੇਟ 'ਚ ਸਸਤਾ ਮਿਲ ਜਾਂਦਾ। ਅੱਗੇ ਆ ਗਿਆ John Deere 5204 colour shift, 3 speed ਹੋਇਆ ਹੋਇਆ ਕੰਪਨੀ ਵੱਲੋਂ। ਟਰੈਕਟਰ ਦੇਖਣ ਨੂੰ ਨਿੱਕਾ ਲੱਗਦਾ, ਫੀਚਰ ਪੂਰੇ ਆ। MRF ਦਾ ਚੌਕੜਾ, ਟਾਇਰਾਂ ਦੀ ਕੰਡੀਸ਼ਨ ਹੈਗੀ ਹੈ ਜੀ 85-90 ਪੈਸੇ ਬੈਕ ਵਾਲੇ ਟਾਇਰ ਆ, ਫਰੰਟ ਵਾਲੇ ਟਾਇਰ ਪਏ ਜੀ 65 ਕੁ ਪੈਸੇ ਦੇ ਕਰੀਬ। ਤੇ ਕਾਲੇ ਢਿੱਡ 'ਚ ਆ ਬਈ ਜੌਂਡੀਅਰ 5204, 3 ਸਪੀਡ ਆ। ਦੇਖਣ ਨੂੰ ਟਰੈਕਟਰ ਛੋਟਾ ਜਿਹਾ, ਜ਼ੋਰ ਫੁੱਲ ਮਾਰਦਾ। ਤੇ ਇਹ ਹੈਗਾ 10 ਮਾਡਲ, 4,15,000 ਰੁਪਇਆ ਡਿਮਾਂਡ ਰੱਖੀ ਹੈ। ਕੰਪਨੀ ਵਾਲੀ ਕਿੱਟ ਲੱਗੀ ਆ, ਪਾਵਰ ਸਟੀਅਰਿੰਗ ਆ, ਰੰਗ ਪੇਂਟ ਦਾ ਦੇਖ ਸਕਦੇ ਹੋ ਤੁਸੀਂ, ਪੂਰਾ ਵਧੀਆ ਪਿਆ ਟਰੈਕਟਰ। ਅੱਗੇ ਆ ਗਿਆ ਸਵਰਾਜ 855, 4 star, double pump, double distributor, full top model ਆ ਬਾਈ ਜੀ। ਇਹ ਆ ਗਿਆ ਕਿਰਲੋਸਕਰ ਇੰਜਣ, 2013 ਮਾਡਲ, 4,65,000 ਰੁਪਇਆ ਡਿਮਾਂਡ ਆ, ਪਾਵਰ ਸਟੀਅਰਿੰਗ ਆ, ਰੰਗ ਪੇਂਟ ਦਾ ਓਰੀਜਨਲ ਆ ਬਾਈ ਜੀ, ਕੰਡੀਸ਼ਨ ਪੂਰੀ ਓਕੇ ਟਰੈਕਟਰ ਦੀ। ਅੱਗੇ ਆ ਗਿਆ ਫਾਰਮ ਟਰੈਕ 60, ਇਹ ਵੀ ਹਰਿਆਣਾ ਨੰਬਰ ਆ ਬਾਈ ਜੀ। ਦੇਖ ਸਕਦੇ ਹੋ ਤੁਸੀਂ, ਰੰਗ ਪੇਂਟ ਦਾ ਟਰੈਕਟਰ ਸਾਫ ਆ, ਵਧੀਆ। ਟਾਇਰਾਂ ਦੀ ਕੰਡੀਸ਼ਨ ਦੀ ਗੱਲ ਕਰੀਏ, ਟਾਇਰ ਪਏ ਜੀ 60-65 ਕੁ ਪੈਸੇ ਦੇ ਕਰੀਬ। ਹਰਿਆਣਾ ਨੰਬਰ ਆ, 5 ਮਾਡਲ, 2,45,000 ਰੁਪਇਆ ਡਿਮਾਂਡ ਆ ਟਰੈਕਟਰ ਦੀ। ਅੱਗੇ ਆ ਗਿਆ ਬਾਈ ਜੀ ਸੋਨਾਲਿਕਾ DI 35 ਦਾ, 2015 ਮਾਡਲ, 3,75,000 ਡਿਮਾਂਡ ਆ, ਹਰਿਆਣਾ ਨੰਬਰ ਆ। ਫਰੰਟ ਵਾਲੇ ਟਾਇਰ ਬਿਲਕੁਲ ਨਵੇਂ ਆ, ਬੈਕ ਵਾਲੇ ਟਾਇਰ JK ਦੇ ਬਿਲਕੁਲ ਨਵੇਂ ਆ, 13 628 ਵਾਲੇ। ਤੇ DI 35 ਦਾ ਸਾਈਡ ਗੇਅਰ 'ਚ ਆ ਬਾਈ ਜੀ, ਡਬਲ ਪੰਪ ਆ। ਇਹ ਟਰੈਕਟਰ ਦਾ ਤੇਲ ਖਰਚਾ ਬਹੁਤ ਘੱਟ ਆ। ਆ ਜਾਓ ਬਾਈ ਚੱਲੀਏ, ਆਉਣੇ ਆ ਬਾਈ ਜੀ, ਮੀਂਹ ਆਉਣ ਵਾਲਾ। ਤੇ ਦੇਖ ਸਕਦੇ ਹੋ ਤੁਸੀਂ ਬਾਈ ਜੀ, ਕੰਡੀਸ਼ਨ ਪੂਰੀ ਵਧੀਆ ਟਰੈਕਟਰ ਦਾ। ਤੁਹਾਨੂੰ ਰੇਟ ਦੱਸਦੇ ਆ, 15 ਮਾਡਲ ਆ, 3,75,000 ਰੁਪਇਆ ਡਿਮਾਂਡ ਰੱਖੀ ਹੈ ਟਰੈਕਟਰ ਦੀ। ਤੇ ਗੇਮ ਓਵਰ, ਗੇਮ ਓਵਰ ਕਰਦੇ ਆ। DI 35 ਦਿਖਾ ਦਈਏ, ਇੱਕ ਹੋਰ ਆ ਬਸ। ਇਹ ਆ ਗਿਆ DI 35, 2028 ਤੱਕ ਪਾਸਿੰਗ ਆ, 2007 ਮਾਡਲ, 2,15,000 ਰੁਪਇਆ ਡਿਮਾਂਡ ਆ। ਟਾਇਰ ਪਏ ਆ ਫਰੰਟ ਵਾਲੇ ਬਿਲਕੁਲ ਨਵੇਂ JK ਦੇ, ਬੈਕ ਵਾਲੇ ਟਾਇਰਾਂ ਦੀ ਕੰਡੀਸ਼ਨ ਪਈ ਹੈ 60 ਕੁ ਪੈਸੇ ਦੇ ਕਰੀਬ। ਸਾਈਡ ਗੇਅਰ 'ਚ ਆ DI 35, 7 model, 2,15,000 ਰੁਪਇਆ ਡਿਮਾਂਡ ਰੱਖੀ ਹੈ ਟਰੈਕਟਰ ਦੀ। ਤੇ ਨੰਬਰ ਆ ਗਿਆ ਹਰਿਆਣਾ। ਅੱਗੇ DI 35 ਇੱਕ ਹੋਰ ਦਿਖਾ ਦਈਏ ਚੱਲਦੇ ਚੱਲਦੇ। ਇੱਥੋਂ ਬਾਈ ਜੀ ਤੁਹਾਨੂੰ DI 35 ਵਾਲੇ ਸੋਨੇ ਲਿੱਕੇ ਮਿਲ ਜਾਣਗੇ। ਇੱਕ ਬਾਈ ਨੇ ਆਪਾਂ ਨੂੰ ਕਮੈਂਟ ਕਰਿਆ ਸੀ ਵੀਡੀਓ ਤੇ ਵੀ DI 35 ਵਾਲੇ ਸੋਨੇ ਲਿੱਕੇ ਦਿਖਾ ਦਿਓ। ਇੱਥੇ ਤੁਹਾਨੂੰ ਚਾਰ ਪੰਜ DI 35 ਵਾਲੇ ਮਿਲਣਗੇ, ਦੋ ਨਵੇਂ ਆ ਟੌਪ ਮਾਡਲ ਆ, ਦੋ ਡਾਊਨ ਮਾਡਲ ਆ। ਇਹ ਆ ਗਿਆ 8 ਮਾਡਲ ਆ, 2,45,000 ਡਿਮਾਂਡ ਆ। ਇਹ ਪੰਜਾਬ ਨੰਬਰ ਆ, PB 11। ਇਹ ਟਾਇਰ ਪਏ ਆ ਬਾਈ ਜੀ 60-65 ਪੈਸੇ ਦੇ ਕਰੀਬ, ਬੈਕ ਵਾਲੇ ਟਾਇਰਾਂ ਦੀ ਕੰਡੀਸ਼ਨ ਵੀ ਵਧੀਆ ਪਈ ਆ।
MRL ਦੇ ਬੈਕ ਵਾਲੇ ਟਾਇਰ ਹੈ ਜੀ। ਸਿਕੰਦਰ 39 ਹਾਰਸ ਪਾਵਰ DI 35, 2023 model, 5,25,000 demand ਆ, ਹਰਿਆਣਾ ਨੰਬਰ ਆ। ਟਾਇਰ ਟੂਰ ਵਧੀਆ ਨਵੇਂ ਪਏ ਆ ਬਾਈ ਜੀ। ਲਾਈਵ ਵਧੀਆ ਲੱਗਿਆ ਤਾਂ ਆਪਣਾ ਲਾਈਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲਿਓ। ਜਿਹੜੇ ਵੀਰ ਚੈਨਲ ਤੇ ਜੁੜਿਆ, ਆਪਾਂ ਨੂੰ ਸਬਸਕ੍ਰਾਈਬ ਕਰ ਲਿਓ, ਲਾਈਕ, ਕਮੈਂਟ, ਸ਼ੇਅਰ ਕਰ ਦਿਓ। ਧੰਨਵਾਦ।